सत जसायो ਹੋਈ ਸਹਾਰੇ ਅਜਨਮ ਹਰ ਕੋ ਦੇਨੋਂ ਸਿਮਰੋ ਸ੍ਰੀ ਹਰਿ ਬਾਣੀ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜੇ ਸੋ ਡਿੱਤੇ ਸਭ ਦੁੱਖ ਜਾਣੀ ਤੇਹ ਬਹਾਦਰ ਸਰੀਐ ਘਰ ਨਾਮ ਨਿਤ ਆਵੇ ਧਾਏ ਸਭ ਤਾਈ ਹੋਏ ਸਹਾਰੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਤਾਈ ਹੋਏ ਸਹਾਰੇ

ਦੀਵ ਚਲਾਈ ਤੇਗ ਵਾਹੀ ਦੇਖ ਕੇ ਅਨ ਡੇਟ ਕੀਤਾ ਸਤਨਾਮ ਦੇ ਆਰਿਆ ਸਤਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਕਾਲ ਸਾਜੀ ਬੋਲੋ ਜੀ ਵਾਹਿਗੁਰੂ ਦਾ ਸਿਬਾ ਸਿਮਣੀਆਂ ਦੇ ਧਰਮ ਕੇ ਅਸੀਸ ਦਿੱਤੇ ਬੰਦ ਬੰਦ ਘਟਾਏ ਕੋ ਪਰੀਆਂ ਲੁਹਾਈਆਂ ਸਰ ਕਟੀਆਂ ਦੇ ਜੜੇ ਆਰਿਆਂ ਨਾਲ ਚੜਾਈ ਗਏ ਗੁਰਦਵਾਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇ ਸਾਸ ਵਸਾ ਨਿਭਾਈ ਤੇਰਾ ਦੀ ਕਮਾਈ ਦਾ ਤੇ ਰਾਮ ਕਰਕੇ ਖਾਲਸਾ ਜੀ ਬੋਲ ਜੀ ਵਾਹਿਗੁਰੂ ਸ੍ਰੀ ਅਕਾਲ ਪਤਾ ਸਰਬੱਤ ਗੁਰਦਵਾਰਿਆਂ ਦਾ ਤੇ ਅਹੰਕਾਰ ਕੇ ਬੋਲ ਦੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਜੀਂ ਤੇ ਆਵੇ ਜੀਂ ਤੇ ਆਉਣ ਕਾ ਸਦਕਾ ਸਰਬ ਸੁਖ ਭੋ ਦੇ ਜਹਾ ਜਹਾ ਖਾਲਸਾ ਜੀ ਸਾਹਿਬ ਤਹਾ ਤਹਾ ਰਸੀਆ ਰਾਇ ਤਾ ਦੇਗ ਤੇ ਫਤਿਹ ਬਿਰਕ ਕੀ ਪੈਗ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀ ਦੇ ਹضور ਅਰਦਾਸ ਬੇਨਤੀ ਹੈ ਜੀ ਧਾਕ ਧਨ ਅਵਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਿਨ ਦੇ ਪਾਵਨ ਮੁਬੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਆਪ ਜੀ ਦੇ ਅਵਾਰ ਕਿਰਪਾ ਹੋਵੇ ਆਪ ਜੀ ਸੰਗਤਾਂ ਨੂੰ ਭੁੱਲੇ ਦਰਸ਼ਨ ਦੇ ਨਾਲ ਪਾਵਨ ਪਵਿੱਤਰ ਉਪਦੇਸ਼ ਬਖਸ਼ ਕੇ ਨਿਹਾਲ ਕੀਤਾ ਆਪ ਜੀ ਦਾ ਤੁਹਾਨੂੰ ਧੰਨ ਗੋੜ ਸ਼ੁਕਰ ਹੈ ਜੀ ਐਸ ਸਮੇਂ ਦਿਵਾਨਾ ਦੇ ਸੰਭਾਪਤੀ ਤੋਂ ਪਰੰਤ ਆਪ ਜੀ ਦੇ ਰਸੋਖਾ ਸੁਣਦੇ ਬੈਠੇ ਸੇਵਾ ਹਰ ਰੋ ਸਿੱਕੇ ਸੇਦਕ ਪਰਉਸਾ ਨਾਮ ਦਾਣ ਬੰਸੁਣਾ ਸ਼ੋਕ ਭਾਵਨਾਵਾਂ ਪੂਰਨ ਕਰਨੀਆਂ ਯਾਤਰਾ ਸਫਲ ਕਰਨੀ ਪਰਵਾਰਾਂ ਵਿੱਚ ਸੁਖ ਸ਼ਾਂਤੀ ਬਖਸ਼ਣੀ ਸਤ ਗੁਰੂ ਜੀ ਆਪ ਜੀ ਦੇ ਬਾਣੀ ਅੰਦਰ ਚਾਰ ਪਹਿਰ ਦਿਨ ਬਤੀਤ ਹੋਇਆ ਆਏ ਚਾਰ ਪਹਿਰ ਰਾਤ ਆਪਣੇ ਬਾਣੀ ਅੰਦਰ ਬਤੀਤ ਕਰਾਉਣੀ ਆਪ ਜੀ ਕਰੋ ਕਿਰਪਾ ಮೃತ್ರ ಸ್ವರು

thank